ਇਨੀਸ਼ੀਅਲ ਇਨਪੁਟ ਜਿਹੜੀ ਆਪਾਂ ਮੌਕੇ ਤੇ ਗਏ ਸੀ, ਤੁਸੀਂ ਸਾਰੇ ਵੀ ਆਏ ਸੀ, ਜੋ ਆਪਾਂ ਦੇਖਿਆ ਸੀ ਕਿ ਵੀ ਸਾਨੂੰ ਫਾਇਰਿੰਗ ਦੇ ਬਾਅਦ ਕੁਝ ਜਿਹੜੀ ਬੁਲੇਟਸ ਉਹਨਾਂ ਦੇ ਖੋਲ ਮਿਲੇ ਸੀ। ਉਹਨਾਂ ਨੇ ਵੀ ਦਾਤਰ ਦਾ ਇਸਤੇਮਾਲ ਕੀਤਾ ਤੇ ਇੱਕ ਬੰਦਾ ਇੰਜਰਡ ਕੀਤਾ ਸੀ। ਜਿਹੜਾ ਮੇਨ ਦੋਸ਼ੀ ਹੈ, ਉਹ ਸਾਡੇ ਐਸਐਚਓ ਸਾਹਿਬ ਖੁਦ ਫੜ ਕੇ ਲਿਆਏ ਆ। Under section B N S ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਚੁਰਾਨਵੇਂ ਦੋ, ਇੱਕ ਸੌ ਨੌਂ, ਇੱਕ ਸੌ ਪੰਦਰਾਂ ਦੋ, ਆਰਮਜ਼ ਐਕਟ ਪੱਚੀ।
ਕੁਝ ਦਿਨ ਪਹਿਲਾਂ ਪਠਾਨਕੋਟ ਦੇ ਢਾਂਗੂ ਰੋਡ ਹਾਊਸਿੰਗ ਬੋਰਡ ਕਲੋਨੀ 'ਚ ਜਿਹੜਾ ਹੈ ਗੋਲੀਕਾਂਡ ਹੋਇਆ ਸੀ, ਗੋਲੀਆਂ ਚੱਲੀਆਂ ਸੀ ਤੇ ਦੱਸਿਆ ਜਾ ਰਿਹਾ ਸੀ ਆਪਸੀ ਰੰਜਿਸ਼ ਦੇ ਚਲਦਿਆਂ ਇਹ ਫਾਇਰਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਇਸ ਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਸੀ। ਤੇ ਹੁਣ ਡਿਵੀਜ਼ਨ ਨੰਬਰ ਦੋ ਦੇ ਵਿੱਚ, ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ ਦੇ ਵਿੱਚ ਥਾਣੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਡੀਐਸਪੀ ਸੁਮੇਰ ਸਿੰਘ ਮਾਨ ਦੀ ਅਗਵਾਈ ਹੇਠ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਜਿਹੜਾ ਹੈ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਜਿਹੜੇ ਨੇ ਸ਼ੌਰ ਮਾਨ ਵੀ ਜਿਹੜੇ ਨੇ ਉਹ ਵੀ ਮੌਜੂਦ ਸੀ ਤੇ ਜਿਨ੍ਹਾਂ ਨੇ ਤਮਾਮ ਗੋਲੀਕਾਂਡ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਤੇ ਦੱਸ ਦਈਏ, ਇਸ ਗੋਲੀਕਾਂਡ ਦੇ ਵਿੱਚੋਂ ਜਿਹੜੇ ਨੇ ਚਾਰ ਮੁਲਜ਼ਮਾਂ ਨੂੰ ਜਿਹੜਾ ਹੈ ਪੁਲਿਸ ਨੇ ਮੌਕੇ ਤੇ ਹੀ ਰੰਗੇ ਹੱਥੀਂ ਜਿਹੜਾ ਗ੍ਰਿਫਤਾਰ ਕੀਤਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਹੀ ਪੁਲਿਸ ਨੇ ਜਿਹੜਾ ਹੈ ਬਹੁਤ ਹੀ ਜ਼ਿਆਦਾ ਪ੍ਰੋਐਕਟਿਵਲੀ ਕੰਮ ਹੋ ਕੇ ਕੰਮ ਕਰਕੇ ਇਹਨਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਸ ਹਥਿਆਰ ਦੇ ਨਾਲ, ਜਿਸ ਪਿਸਟਲ ਦੇ ਨਾਲ ਇਹ ਫਾਇਰਿੰਗ ਜਿਹੜੀ ਹੈ ਉਹ ਕੀਤੀ ਗਈ ਸੀ ਤੇ ਉਹ ਵੀ ਜਿਹੜੀ ਹੈ ਬਰਾਮਦ ਕਰ ਲਈ ਗਈ ਹੈ ਤੇ ਉਹ ਜਿਹੜੀ ਹੈ ਇਲੀਗਲ ਪਿਸਟਲ ਹੈ। ਇਲੀਗਲ ਹੋਣ ਦੇ ਕਾਰਨ ਜਿਹੜਾ ਪੁਲਿਸ ਨੇ ਉਸ ਨੂੰ ਵੀ ਜਿਹੜਾ ਹੈ ਉਹ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤੇ ਹੁਣ ਜਿਹੜੇ ਨੇ ਦੱਸੇ ਜਾ ਰਹੇ ਨੇ, ਸੁਮੇਰ ਸਿੰਘ ਮਾਨ ਨੇ ਜਿਵੇਂ ਜਾਣਕਾਰੀ ਸਾਂਝੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਕੁੱਲ ਮਿਲਾ ਕੇ ਪੰਦਰਾਂ ਜਿਹੜੇ ਨੇ ਉਹ ਮੁਲਜ਼ਮ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਇਹ ਤਮਾਮ ਜਿਹੜਾ ਇਹ ਗੋਲੀਕਾਂਡ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਆਪਣਾ ਯੋਗਦਾਨ ਅਸੀਂ ਕਹਿ ਸਕਦੇ ਹਾਂ ਦਿੱਤਾ ਹੈ ਇਸ ਭਾਰੀ ਮੰਦਭਾਗੀ ਘਟਨਾ ਦੇ ਵਿੱਚ। ਫਿਲਹਾਲ ਇਸ ਗੋਲੀਕਾਂਡ ਦੇ ਵਿੱਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਹੈ, ਪਰ ਹੋ ਸਕਦਾ ਸੀ ਜੇਕਰ ਪੁਲਿਸ ਮੌਕੇ ਤੇ ਨਾ ਪਹੁੰਚਦੀ। ਪੁਲਿਸ ਨੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਭੂਮਿਕਾ ਨਿਭਾਈ ਹੈ ਇਸ ਦੇ ਵਿੱਚ ਤਾਂ ਕਿ ਕੋਈ ਵੀ ਮੰਦਭਾਗੀ ਘਟਨਾ ਜਿਹੜੀ ਹੈ ਅਜਿਹੀ ਨਾ ਵਾਪਰ ਸਕੇ ਤੇ ਲੋਕਾਂ ਦੀਆਂ ਜਾਨਾਂ ਜਿਹੜੀਆਂ ਨੇ ਉਹ ਪੁਲਿਸ ਨੇ ਬਚਾਈਆਂ ਨੇ। ਤੇ ਇਸ ਮੌਕੇ ਤੇ ਦੱਸ ਦਈਏ, ਪੰਦਰਾਂ ਜਣੇ ਨੇ ਜਿਹੜੇ, ਜਿਨ੍ਹਾਂ ਵਿੱਚੋਂ ਚਾਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਤੇ ਡੀਐਸਪੀ ਸੁਮੇਰ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਇਹ ਪੂਰੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਅੱਗੇ ਹੋਰ ਕੀ ਕਾਰਵਾਈ ਕੀਤੀ ਜਾਵੇਗੀ, ਆਓ ਸੁਣਦੇ ਹਾਂ ਇਹ ਪ੍ਰੈਸ ਕਾਨਫਰੰਸ ਤੇ ਦੇਖਦੇ ਹਾਂ ਕੀ ਕੀ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ।
ਇਹ ਜਿਹੜਾ ਆਪਣਾ ਸੀ ਆਈ ਏ ਚੌਂਕ ਦਾ ਫਲਾਈਓਵਰ, ਉਹਦੇ ਲਾਗੇ ਇੱਕ ਦੁਕਾਨ ਦੇ ਲਾਗੇ ਫਾਇਰਿੰਗ ਹੋਈ ਸੀ। ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ ਦੋ ਸ਼ੌਰਤ ਮਾਨ ਵੀ ਬੈਠੇ ਆ, ਜਿਹੜੇ ਪੂਰੇ ਇਸ ਤਫਤੀਸ਼ 'ਚ ਰਹੇ ਆ ਸ਼ਾਮਲ।
ਇਨੀਸ਼ੀਅਲ ਇਨਪੁਟ ਜਿਹੜੀ ਆਪਾਂ ਮੌਕੇ ਤੇ ਗਏ ਸੀ, ਤੁਸੀਂ ਸਾਰੇ ਵੀ ਆਏ ਸੀ, ਜੋ ਆਪਾਂ ਦੇਖਿਆ ਸੀ ਕਿ ਵੀ ਸਾਨੂੰ ਫਾਇਰਿੰਗ ਦੇ ਬਾਅਦ ਕੁਛ ਜਿਹੜੀ ਬੁਲੇਟਸ ਉਹਨਾਂ ਦੇ ਖੋਲ ਮਿਲੇ ਸੀ ਤੇ ਜਿਹੜੀ ਮੁੱਢਲੀ ਗੱਲ ਸੀ ਇਹ ਆਈ ਸੀ ਕਿ ਵੀ ਇੱਕ ਪਾਰਟੀ ਨੇ ਦੂਸਰੀ ਪਾਰਟੀ ਤੇ ਜਿਹੜੀ ਹੈ ਉਹ ਗੋਲੀ ਚਲਾਈ ਹੈ। ਇਸ ਦੇ ਬਾਅਦ ਮਾਨਯੋਗ ਐਸਐਸਪੀ ਪਠਾਨਕੋਟ ਸਾਹਿਬ ਦੀ ਡਾਇਰੈਕਸ਼ਨਸ ਤੇ ਜਿਹੜੀਆਂ ਟੀਮਾਂ ਬਣੀਆਂ ਸੀ ਡਿਵੀਜ਼ਨ ਨੰਬਰ ਦੋ ਥਾਣੇ 'ਚ, ਜਿਸ ਨੂੰ ਮੈਂ ਖੁਦ ਲੀਡ ਕਰ ਰਿਹਾ ਸੀ, ਬਾਕੀ ਜਿਹੜੀ ਫੀਲਡ ਦੀ ਟੀਮਾਂ ਜਿਹੜੀਆਂ ਅੱਗੇ ਜਾ ਰਹੀਆਂ ਸੀ, ਉਹਦੇ ਵਿੱਚ ਐਕਟਿਵਲੀ ਜਿਨ੍ਹਾਂ ਨੇ ਮੇਨ ਰੋਲ ਨਿਭਾਇਆ ਐਸਐਚਓ ਡਿਵੀਜ਼ਨ ਨੰਬਰ ਦੋ ਹੈ ਅਤੇ ਇੰਚਾਰਜ ਸੀ ਆਈ ਏ, ਉਹ ਵੀ ਇਸ 'ਚ ਲੱਗੇ ਸੀ। ਇਹਦੇ ਨਾਲ ਐਸਐਚਓ ਮਾਮੂਨ, S H O police station division number one, ਇਹ ਸਾਰੇ ਜਿਹੜੇ ਆ ਐਕਟਿਵਲੀ ਇਹਦੇ ਵਿੱਚ ਲੱਗੇ ਸੀ। ਅਤੇ ਜਿਹੜੀ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ ਉਹ ਇਹ ਆਈ ਹੈ ਕਿ ਦੋ ਗੁੱਟਾਂ ਦੀ ਆਪਸ 'ਚ ਰੰਜਿਸ਼ਬਾਜੀ ਸੀ ਪਹਿਲੇ ਤੋਂ ਹੀ। ਇਹਨਾਂ ਦੋਨੋਂ ਸਾਈਡ 'ਤੇ ਲੋਕਾਂ 'ਤੇ ਜਿਹੜੇ ਅਕਿਊਜ਼ ਪਰਸਨ ਹੈ, ਇਹਨਾਂ 'ਤੇ ਮਲਟੀਪਲ ਐਫ ਆਈ ਆਰਸ ਪਹਿਲੇ ਤੋਂ ਹੀ ਹੈ। ਉਸ ਦਿਨ ਜਿਹੜਾ ਇੱਕ ਗੁੱਟ ਦਾ ਬੰਦਾ, ਉਹਨੇ ਕੁਛ ਸ਼ੁਰੂ 'ਚ ਇਨੀਸ਼ੀਅਲੀ ਇਸ਼ਾਰਾ ਕੀਤਾ, ਮਗਰੋਂ ਜਿਹੜਾ ਦੂਸਰਾ ਧਿਰ ਹੈ ਉਹਦੇ ਮਗਰ ਗਿਆ। ਉਹਦੇ ਬਾਅਦ ਆਪਸ 'ਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਜਿਹਦੇ ਬਾਅਦ ਇੱਕ ਧਿਰ ਨੇ ਦੂਸਰੀ ਧਿਰ 'ਤੇ ਗੋਲੀ ਚਲਾਤੀ ਅਤੇ ਜਿਹੜੀ ਧਿਰ 'ਤੇ ਗੋਲੀ ਚੱਲੀ ਉਹਨਾਂ ਨੇ ਵੀ ਦਾਤਰ ਦਾ ਇਸਤੇਮਾਲ ਕੀਤਾ ਅਤੇ ਇੱਕ ਬੰਦਾ ਇੰਜਰਡ ਕੀਤਾ ਸੀ। ਇਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੀ ਟੀਮਸ ਨੇ ਬੜਾ ਹੀ ਪ੍ਰੋਐਕਟਿਵਲੀ ਕੰਮ ਕੀਤਾ। ਜਿਹੜਾ ਮੇਨ ਦੋਸ਼ੀ ਹੈ ਉਹ ਸਾਡੇ ਐਸ ਐਚ ਓ ਸਾਹਿਬ ਖੁਦ ਫੜ ਕੇ ਲਿਆਏ ਹੈ ਅਤੇ ਵਿਦਇਨ ਟਵੰਟੀ ਫੋਰ ਆਵਰਸ ਆਪਾਂ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਹੈ ਉਹ ਸਾਰੇ ਫੜ ਲਏ। ਇਸ ਦੇ ਬਾਅਦ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦਾ ਕਿ ਜਦੋਂ ਇਨੀਸ਼ੀਅਲ ਇੰਸੀਡੈਂਟ ਹੋਇਆ ਸੀ, ਉਹਦੇ ਬਾਅਦ ਇਹਦੇ ਬਾਅਦ ਜਿਹੜੀ ਆਪਾਂ ਐਫ ਆਈ ਆਰ ਕੀਤੀ ਸੀ ਡਿਵੀਜ਼ਨ ਨੰਬਰ ਦੋ ਥਾਣੇ 'ਚ, F I R number ninety four under section B N S one ninety, one ninety one three, one ninety four two, one zero nine, one one five two, Arms Act ਪੱਚੀ, ਇਹ ਜਿਹੜੀਆਂ ਵੱਖ-ਵੱਖ ਆਪਾਂ ਧਾਰਾਵਾਂ, ਸੰਗੀਨ ਧਾਰਾਵਾਂ ਇਹਨਾਂ ਦੋਸ਼ੀਆਂ 'ਤੇ ਲਗਾਈਆਂ ਸੀ। ਸ਼ੁਰੂ 'ਚ ਆਪਾਂ ਚਾਰ ਦੋਸ਼ੀਆਂ ਦਾ ਬਾਈ ਨੇਮ ਤੇ ਛੇ ਅਣਪਛਾਤੇ ਰੱਖੇ ਸੀ। ਮਗਰੋਂ ਹੁਣ ਤੱਕ ਦੀ ਤਫਤੀਸ਼ 'ਚ ਆਪਾਂ ਚਾਰ ਇੰਡੀਵਿਜੂਅਲਸ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ। ਵੈਪਨ ਆਫ ਅਫੈਂਸ ਜਿਹੜਾ ਆਪਾਂ ਉਹ ਤੁਹਾਡੇ ਸਾਹਮਣੇ ਪਿਆ ਪਿਸਟਲ, ਉਹ ਵੀ ਰਿਕਵਰ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਤਕਰੀਬਨ ਦਸ ਬੰਦੇ ਹੋਰ ਨਾਮਜ਼ਦ ਕੀਤੇ ਆ।
ਗਿਆਰਾਂ ਗਿਆਰਾਂ ਬੰਦੇ ਹੋਰ ਨਾਮਜ਼ਦ ਕੀਤੇ ਆ। ਟੋਟਲ ਪੰਦਰਾਂ ਅਕਿਊਜ਼ ਇਹਦੇ 'ਚ ਹੋ ਗਏ ਆ, ਜਿਨ੍ਹਾਂ 'ਚੋਂ ਚਾਰ ਆਪਾਂ ਫੜ ਚੁੱਕੇ ਹਾਂ ਅਤੇ ਬਾਕੀ ਜਿਹੜੇ ਆਪਾਂ ਉਹਨਾਂ ਦੀ ਜਿਹੜੀ ਹੈ ਧਰਪਕੜ ਲਈ ਟੀਮਾਂ ਬਣਾਈਆਂ, ਉਹਨਾਂ 'ਤੇ ਕੰਮ ਚੱਲ ਰਿਹਾ। ਜਿਹੜੇ ਇਸ ਵਾਰਦਾਤ 'ਚ ਐਕਟਿਵਲੀ ਇਨਵੋਲਵ ਸੀ, ਉਹਨਾਂ ਨੂੰ ਆਪਾਂ ਫੜ ਚੁੱਕੇ ਹਾਂ। ਜਿਹੜੇ ਬਾਕੀ ਇਹਨਾਂ ਦੇ ਫੈਸਿਲਿਟੇਟਰ ਹੈ, ਸਾਥੀ ਹੈ, ਉਹਨਾਂ ਨੂੰ ਆਪਾਂ ਫੜ ਰਹੇ ਹਾਂ। ਅਤੇ ਇਹ ਜਿਹੜੇ ਉਹਨਾਂ ਦੇ ਨਾਮ ਹਾਲੇ ਮੈਂ ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦਾ, ਕਿਉਂਕਿ ਆਪਾਂ ਉਹਨਾਂ 'ਤੇ ਕੰਮ ਕਰ ਰਹੇ ਹਾਂ। ਬਟ ਇਹਨਾਂ 'ਚ ਜਿਹੜੇ ਮੇਨ ਮੇਨ ਬੰਦੇ ਜਿਹੜੇ ਪਠਾਨਕੋਟ 'ਚ ਕਿਸੇ ਵੀ ਤਰੀਕੇ ਨਾਲ ਕ੍ਰਾਈਮ 'ਚ ਇਨਵੋਲਵਡ ਹੈ, ਆਲਮੋਸਟ ਕਾਫੀ ਉਹਨਾਂ 'ਚੋਂ ਬੰਦੇ ਇਨਵੋਲਵ ਹੈ, ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਗੁੱਟਾਂ ਦੇ ਵਿੱਚ ਜਿਹੜੀ ਹੈ ਝੜਪ ਹੋਈ ਸੀ, ਜਿਸ ਕਾਰਨ ਜਿਹੜੇ ਮੈਕਸੀਮਮ ਬਦਮਾਸ਼ ਪ੍ਰਵਿਰਤੀ ਦੇ ਜਿਹੜੇ ਇੱਥੇ ਬੰਦੇ ਦੋਸ਼ੀ ਹੈ, ਉਹ ਮੈਕਸੀਮਮ ਇਹਦੇ ਵਿੱਚ ਇਨਵੋਲਵ ਹੈ।
ਸਰ, ਮੇਨ ਅਕਿਊਜ਼ਡ ਕੌਣ ਹੈ ਔਰ ਕੀ ਕੀ ਬਰਾਮਦ ਕੀਤਾ ਉਹਦੇ ਕੋਲ?
ਇਹਦੇ ਵਿੱਚ ਦੇਖੋ, ਮੇਨ ਅਕਿਊਜ਼ ਆਪਣੇ ਕੋਲ ਜਿਹਨੇ ਫਾਇਰਿੰਗ ਕੀਤੀ ਸੀ, ਰਾਹੁਲ ਉਰਫ ਚੂਚਾ, ਜਿਹਦੇ ਕੋਲੋਂ ਆਪਾਂ ਇਹ ਜਿਹੜਾ ਪਿਸਟਲ ਹੈ ਰਿਕਵਰ ਕੀਤਾ। ਇਹਨੇ ਹੀ ਉਸ ਦਿਨ ਫਾਇਰਿੰਗ ਕੀਤੀ ਸੀ, ਤਕਰੀਬਨ ਚਾਰ ਰੌਂਦ ਇਹਨੇ ਫਾਇਰ ਕੀਤੇ ਸੀ ਅਤੇ ਇਹਨੂੰ ਆਪਾਂ ਜਿਹੜਾ ਆਪਣਾ ਸਕਸੈਸਫੁਲੀ ਫੜ ਲਿਆ ਸੀ। ਐਸ ਐਚ ਓ ਸਾਹਿਬ ਖੁਦ ਗਏ ਸੀ ਇਹਦੇ 'ਚ ਅਤੇ ਪਿਸਟਲ ਵੀ ਆਪਾਂ ਇਹਦੇ 'ਚ ਰਿਕਵਰ ਕਰ ਲਿਆ।
ਸਰ, ਇਹ ਪਿਸਟਲ ਕਿੱਥੋਂ ਲੈ ਕੇ ਆਏ ਸੀ ਔਰ ਇਲੀਗਲ ਹੈ ਕਿ ਲੀਗਲ ਹੈ?
ਜੀ, ਇਹ ਪਿਸਟਲ ਇਲੀਗਲ ਹੈ। ਜਿੱਥੋਂ ਲੈ ਕੇ ਆਏ ਸੀ ਉਹਦੀ ਇਨਫੋਰਮੇਸ਼ਨ ਆਪਣੇ ਕੋਲ ਹੈ, ਉੱਤੇ ਆਪਾਂ ਕੰਮ ਕਰ ਰਹੇ ਹਾਂ ਅਤੇ ਤੁਹਾਡੇ ਨਾਲ ਇਸ ਵੇਲੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਬਾਕੀ ਇੱਥੇ ਆਪਾਂ ਕੰਮ ਕਰ ਰਹੇ ਹਾਂ। ਪਿਸਟਲ ਇਹ ਇਲੀਗਲ ਸੀ।
ਸਰ, ਦੋਸ਼ੀਆਂ ਤੇ ਪਹਿਲੇ ਵੀ?
ਹਾਂਜੀ ਹਾਂਜੀ ਇਹਨਾਂ 'ਤੇ ਪਹਿਲੇ ਮਲਟੀਪਲ ਐਫ ਆਈ ਆਰ ਦਰਜ ਹੈ। ਇਹਦੀ ਡਿਟੇਲਸ ਆਪਾਂ ਤੁਹਾਨੂੰ ਦੇ ਦਾਂਗੇ। ਕੋਈ ਵੀ ਇਹਨਾਂ 'ਚੋਂ ਬੰਦਾ ਜਿਹੜਾ ਉਹ ਸਾਫ਼ ਹੈ ਨਹੀਂ, ਆਲਮੋਸਟ ਸਾਰਿਆਂ 'ਤੇ ਪਹਿਲੇ ਵੀ ਐਫ ਆਈ ਆਰਸ ਦਰਜ ਹੈ। ਨਾਲ ਹੀ ਮੈਂ ਇੱਕ ਚੀਜ਼ ਹੋਰ ਕਹਿ ਦੇਣਾ ਚਾਹੁੰਦਾ, ਡਿਵੀਜ਼ਨ ਨੰਬਰ ਦੋ ਥਾਣੇ 'ਚ ਹੀ ਕੱਲ੍ਹ ਆਪਾਂ ਇੱਕ ਹੋਰ ਐਫ ਆਈ ਆਰ ਦਿੱਤੀ ਹੈ, ਜਿਹਦੇ 'ਚ ਅਗੇਨ ਜਿਹੜੇ ਬੰਦੇ ਆ ਕੁਛ ਇਸ ਟਾਈਪ ਦੇ ਬੰਦੇ ਹੈ, ਬਦਮਾਸ਼ ਟਾਈਪ ਬੰਦੇ ਆ, ਜਿਨ੍ਹਾਂ ਨੇ ਕਿਸੇ ਦੇ ਸ਼ਾਰਪ ਸੱਟ ਲਗਾਤੀ ਸੀ। ਉਹਦੀ ਡਿਟੇਲਸ ਤੁਹਾਨੂੰ ਹੁਣ ਐਸ ਐਚ ਓ ਸਾਹਿਬ ਦੇ ਦੇਣਗੇ। ਉਹਨਾਂ 'ਤੇ ਵੀ ਆਪਾਂ ਜਿਹੜੀ ਹੈ ਐਫ ਆਈ ਆਰ ਇੱਕ ਲੌਜ ਕੀਤੀ ਹੈ। ਇਹਦੇ ਨਾਲ ਦੱਸਣ ਦਾ ਮੇਰਾ ਇਹ ਮਤਲਬ ਹੈ ਕਿ ਵੀ ਉਹ ਵੀ ਬੰਦੇ ਇਸ ਤਰ੍ਹਾਂ ਦੇ ਜਿਨ੍ਹਾਂ 'ਤੇ ਮਲਟੀਪਲ ਐਫ ਆਈ ਆਰਸ ਆ, ਅਤੇ ਐਸ ਐਸ ਪੀ ਸਾਹਿਬ ਦੀ ਡਾਇਰੈਕਸ਼ਨ ਦੇ ਉੱਤੇ ਬਿਲਕੁਲ ਕਲੀਅਰ ਹੈ ਕਿ ਵੀ ਆਪਾਂ ਜਿਹੜਾ ਵੀ ਬੰਦਾ ਇਸ ਤਰੀਕੇ ਨਾਲ ਇਨਵੋਲਵ ਹੈ ਕਿਸੇ ਵੀ ਗੈਂਗਸਟਰ ਵਾਲੀ ਐਕਟੀਵਿਟੀਜ਼ 'ਚ, ਕਿਸੇ ਵੀ ਔਰਗਨਾਈਜ਼ਡ ਕ੍ਰਾਈਮ 'ਚ, ਉਹਨੂੰ ਆਪਾਂ ਛੱਡਾਂਗੇ ਨਹੀਂ। ਇਸੇ ਕਾਰਨ ਇਹ ਐਡੇ ਬੰਦੇ ਇਸ ਮੁਕੱਦਮੇ 'ਚ ਜਿਹੜੇ ਆ ਇਨਵੋਲਵ ਹੋਏ ਆ ਜਾਂ ਉਹਨਾਂ ਨੂੰ ਆਪਾਂ ਸ਼ਾਮਲ ਕੀਤਾ, ਕਿਉਂਕਿ ਕਿਤੇ ਨਾ ਕਿਤੇ ਇਹ ਫੈਸਿਲਿਟੇਟਰ ਹੈ, ਸਪੋਰਟ ਕਰ ਰਿਹਾ, ਇਨਵੋਲਵ ਹੈ ਡਾਇਰੈਕਟਲੀ ਇਨਡਾਇਰੈਕਟਲੀ। ਅਤੇ ਮੈਂ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਜਿਹੜਾ ਵੀ ਇੱਕ ਇੱਕ ਬੰਦਾ ਇਹਦੇ 'ਚ ਇਨਵੋਲਵ ਹੈ, ਕਿ ਵੀ ਕੋਈ ਵੀ ਬੰਦਾ ਜਿਹੜੀ ਹੈ ਪਠਾਨਕੋਟ ਪੁਲਿਸ ਛੱਡੂਗੀ ਨਹੀਂ। ਪੁਲਿਸ ਉਹਨਾਂ 'ਤੇ ਬਹੁਤ ਸਟ੍ਰਿਕਟਲੀ ਕੰਮ ਕਰੂਗੀ ਅਤੇ ਅਗਰ ਉਹ ਨਹੀਂ ਸੁਧਰਨਗੇ ਤਾਂ ਪੁਲਿਸ ਉਹਨਾਂ ਦੇ ਮਗਰ ਲੱਗੀ ਰਹੂਗੀ ਅਤੇ ਜਿੱਥੇ ਸਾਡੇ ਕਾਬੂ ਆਏ ਉੱਥੇ ਫਿਰ ਬਣਦੀ ਕਾਰਵਾਈ ਹੋਊਗੀ। ਇਸੇ ਲਈ ਮੇਰੀ ਬੜੀ ਸਟ੍ਰਿਕਟ ਵਾਰਨਿੰਗ ਹੈ ਜਿੰਨੇ ਵੀ ਬੰਦੇ ਇਸ ਤਰੀਕੇ ਦੀ ਵਾਰਦਾਤਾਂ 'ਚ ਇਨਵੋਲਵ ਹੈ, ਕਿ ਵੀ ਬਿਲਕੁਲ ਵੀ ਇਸ ਤਰੀਕੇ ਦੀ ਐਕਟੀਵਿਟੀ 'ਚ ਇਨਵੋਲਵ ਨਾ ਹੋ, ਕਿਉਂਕਿ ਪੁਲਿਸ ਇਹਦੇ ਉੱਪਰ ਬਹੁਤ ਹੀ ਅਗਰੈਸਿਵ ਜਿਹੜਾ ਸਟੈਂਡ ਰੱਖੂਗੀ ਔਰ ਆਪਾਂ ਬਿਲਕੁਲ ਵੀ ਲੀਨੀਅੰਸੀ ਨਹੀਂ ਰੱਖਣੀ। ਜਿੱਥੇ ਸਾਨੂੰ ਮਾੜਾ ਜਿਹਾ ਵੀ ਲੱਗੂਗਾ ਕਿ ਵੀ ਕੋਈ ਬੰਦਾ ਸ਼ਾਮਲ ਆ, ਉੱਥੇ ਆਪਾਂ ਦੁੱਗਣੀ ਤਿਗਣੀ ਤਰੀਕੇ ਨਾਲ ਕਾਰਵਾਈ ਕਰਾਂਗੇ, ਤਾਂ ਕਿ ਉਹਨਾਂ ਨੂੰ ਪਤਾ ਲੱਗੂਗਾ ਕਿ ਵੀ ਪੰਜਾਬ ਪੁਲਿਸ ਕਿਸ ਤਰੀਕੇ ਨਾਲ ਕੰਮ ਕਰਦੀ ਹੈ। ਅਤੇ ਇਸ ਲਈ ਉਹਨਾਂ ਨੂੰ ਮੇਰੀ ਇੱਕ ਸਲਾਹ ਆ ਕਿ ਵੀ ਇਸ ਤਰ੍ਹਾਂ ਦੇ ਗਲਤ ਗੈਰ ਕਾਨੂੰਨੀ ਕੰਮਾਂ 'ਚ ਇਨਵੋਲਵ ਨਾ ਹੋਵੋ। ਬਿਲਕੁਲ ਸਮਾਜ 'ਚ ਜਿਸ ਤਰ੍ਹਾਂ ਰਹਿਣਾ ਚਾਹੀਦਾ, ਉੱਦਾਂ ਆਪਾਂ ਰਹੀਏ। ਅਗਰ ਉਹ ਇਸ ਤਰ੍ਹਾਂ ਦੀ ਐਕਟੀਵਿਟੀ ਕਰਾਂਗੇ ਕਰਨਗੇ ਤਾਂ ਫਿਰ ਪੁਲਿਸ ਉਹਨਾਂ ਨੂੰ ਛੱਡੂਗੀ, ਇਹ ਮੈਂ ਤੁਹਾਨੂੰ ਅਸ਼ੋਰ ਕਰਨਾ ਚਾਹੁੰਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।